ਤੁਹਾਡੇ ਨਾਲ ਸਾਫ਼ ਗੱਲ ਇਹ ਕਰਦਾ ਕਿ ਮੈਂ ਹਜੇ ਹੁਣੇ ਜਿਹੜੇ ਸਾਡੇ ਜ਼ਖਮੀ ਹੋਏ ਆ ਉਹਨਾਂ ਦੀ ਖਬਰਸਾਰ ਲੈਣ ਗਿਆ ਸੀ। ਉਹਨਾਂ ਦਾ ਰਾਤ ਦਾ ਮੈਂ ਗਿਆ, ਉੱਥੋਂ ਮੈਂ ਉਹਨਾਂ ਦੀ ਖਬਰਸਾਰ ਸਾਰਿਆਂ ਦੀ ਲੈ ਕੇ ਹੁਣ ਆਇਆ।
ਕਿੰਨੇ ਕੁ ਬੰਦੇ ਨੇ ਜੀ?
ਸਾਡੇ 30 ਕੁ ਬੰਦੇ ਇੱਥੇ ਸੀਗੇ ਰਾਜਪੁਰੇ, ਤਿੰਨ ਕੁ ਬੰਦੇ ਸਾਡੇ ਮਤਲਬ ਪਟਿਆਲੇ ਵੀ ਹੈਗੇ ਨੇ ਰਜਿੰਦਰਾ ਹਸਪੀਟਲ 'ਚ।
ਕੋਈ ਕਿਸਾਨ ਆਗੂ ਵੀ ਜ਼ਖਮੀ ਹੋਇਆ ਜੀ?
ਕਿਸਾਨ ਆਗੂ ਦੇ ਵਿੱਚ ਵੀ ਹੈਗਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਆ ਜਿਹਦੀ ਲੱਤ ਨੂੰ ਸੱਟ ਲੱਗੀ, ਲੱਤ ਟੁੱਟੀ ਉਹਨਾਂ
ਹਾਂ ਜੀ।
ਹੁਣ ਅਗਲੀ ਰਣਨੀਤੀ ਕੀ ਹੈ ਜੀ ਹੁਣ?
ਦੀ।
ਅੱਜ ਦੀ ਕੀ ਹੈ ਜੀ? ਕਿਉਂਕਿ ਹੁਣ ਦੇਖੋ ਇੱਥੇ ਫਿਰ ਦੁਬਾਰਾ ਤੋਂ ਉਹੀ ਕੰਮ ਸ਼ੁਰੂ ਹੋ ਗਿਆ ਹੈ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਹੁਣ ਕੀ ਹੈ
ਡੱਲੇਵਾਲ ਸਾਹਿਬ, ਦੋ ਮੀਟਿੰਗਾਂ ਹੋ ਗਈਆਂ ਨੇ, ਦੋ ਮੀਟਿੰਗਾਂ ਹੋ ਗਈਆਂ ਨੇ, ਅਗਲੀ ਮੀਟਿੰਗ ਕਦੋਂ ਤੱਕ ਉਮੀਦ ਹੈ?
ਦੇਖੋ, ਗੱਲ ਇਹ ਹੈ, ਗੋਲੇ ਦਾਗਣੇ, ਲੋਕਾਂ ਨੂੰ ਡਰਾਉਣਾ, ਲੋਕਾਂ ਨੂੰ ਧਮਕਾਉਣਾ, ਲੋਕਾਂ ਦੇ ਉੱਤੇ ਹਮਲੇ ਕਰਨੇ, ਇਹ ਸਰਕਾਰ ਦਾ ਕੰਮ ਕਰੀ ਜਾਣ ਦੇ ਉਹਨਾਂ ਨੂੰ, ਅਸੀਂ ਰੋਕ ਨਹੀਂ ਸਕਦੇ।
ਜੀ?
ਲੇਕਿਨ ਅਸੀਂ ਜਿਹੜੀ ਸਾਡੀ ਲੜਾਈ ਹੈ ਉਹ ਅਸੀਂ ਲੜ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਅਸੀਂ ਸਾਰੇ ਬੈਰੀਕੇਡ ਤੋੜ ਕੇ।
ਜਿਹੜੀਆਂ ਜਥੇਬੰਦੀਆਂ ਪਿੱਛੇ ਰਹਿ ਗਈਆਂ ਸੀ, ਉਹਨਾਂ ਦਾ ਰਿਸਪੌਂਸ ਜਿਹੜਾ ਉਹ ਤੁਹਾਡੇ ਨਾਲ ਕਿਵੇਂ ਦਾ ਹੁਣ?
ਬਹੁਤ ਸਾਰੀਆਂ ਜਥੇਬੰਦੀਆਂ ਦਾ ਇਹ ਆ ਰਿਹਾ ਹੈ ਕਿ ਵੀ ਅਸੀਂ ਤੁਹਾਡੇ ਨਾਲ ਹਾਂ।
ਨਹੀਂ, ਉਹ ਨਾਲ ਇੱਥੇ ਵੀ ਆਉਣਗੇ ਜਾਂ ਉੱਥੇ ਹੀ ਨੇ ਜੀ?
ਉਗਰਾਹਾਂ ਦਾ ਕਹਿਣਾ ਕਿ ਸਾਨੂੰ ਕਾਲ ਦੇਣਗੇ ਤਾਂ ਅਸੀਂ ਆਵਾਂਗੇ ਜੀ। ਤੁਸੀਂ ਉਹਨਾਂ ਨੂੰ ਹਾਲੇ ਕੋਈ ਰਾਬਤਾ ਕਾਇਮ ਨਹੀਂ ਕਰਿਆ।
ਦੇਖੋ, ਮੈਂ ਫਿਰ ਇੱਕ ਬੇਨਤੀ ਕਰਾਂ, ਅਗਰ ਇਹਨੂੰ ਦੇਖਿਆ ਜਾਏ, ਜਿਹੜੀਆਂ ਜਥੇਬੰਦੀਆਂ ਜਿੱਦੇ ਅੰਦੋਲਨ ਦੀ ਸ਼ੁਰੂਆਤ ਹੋਈ ਸੀ, ਉਹਨਾਂ ਜਿਨ੍ਹਾਂ ਜਥੇਬੰਦੀਆਂ ਨੇ ਇਹੋ ਜਿਹੇ ਬਿਆਨਬਾਜ਼ੀ ਕੀਤੀ ਹੈ, ਉਹਨਾਂ ਦੀ ਬਿਆਨਬਾਜ਼ੀ ਕਿੱਧਰਲੇ ਪਾਸੇ ਕਿਹਦੇ ਹੱਕ 'ਚ ਭੁਗਤਦੀ ਸੀ? ਔਰ ਉਹਨਾਂ ਹੱਕਾਂ ਦੇ ਵਿੱਚ ਭੁਗਤ ਕੇ ਅੱਜ ਜੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਹੋ ਗਏ, ਅੱਜ ਉਹ ਲੀਡਰ ਮਤਲਬ ਸਹਿਮਤੀ ਦਿਖਾਉਣ ਦੀ ਕੋਸ਼ਿਸ਼ ਕਰਨ, ਮੈਨੂੰ ਲੱਗਦਾ ਇਹ ਲੋਕ ਸਮਝਦੇ ਨੇ। ਪਰ ਇਹ ਮੇਰੀ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਅਪੀਲ ਹੈ ਕਿ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਲੋਕਾਂ ਦੇ ਅੰਦਰ ਕੀ ਭਾਵਨਾਵਾਂ ਨੇ ਉਹਨਾਂ ਦੀਆਂ।
ਪਰ ਜੇਕਰ ਉਹ ਤੁਹਾਡੇ ਨਾਲ ਆਉਂਦੀਆਂ ਨੇ ਤਾਂ
ਪੰਜਾਬ ਸਰਕਾਰ ਦਾ ਕੀ ਰੋਲ ਹੈ ਜੀ ਹੁਣ ਇਸ ਲੈਵਲ ਤੱਕ?
ਪੰਜਾਬ ਡੀਸੀ ਨੇ ਵੀ ਕਿਹਾ
ਹੁਣ ਤੁਹਾਡਾ ਕੀ ਰੋਲ ਹੈ ਜੀ ਪੰਜਾਬ ਸਰਕਾਰ ਦਾ ਤੁਹਾਡੇ ਪ੍ਰਤੀ?
ਪੰਜਾਬ ਸਰਕਾਰ ਨਾਲ ਰਿਲੇਟਡ ਕੋਈ ਮੰਗ ਹੀ ਨਹੀਂ। ਪੰਜਾਬ ਸਰਕਾਰ ਦਾ ਕੀ ਹੋਏਗਾ?
ਨਹੀਂ, ਉਹ ਸਾਲਸ ਬਣੇ ਸੀ ਨਾ, ਸਾਲਸ
ਡੱਲੇਵਾਲ ਸਾਹਿਬ,
ਜਿਹੜਾ ਇਲਾਕਾ ਪੰਜਾਬ ਦਾ ਪੈਂਦਾ ਜੀ, ਇੱਥੇ ਆ ਕੇ ਉਹਨਾਂ ਦੇ ਡਰੋਨ
ਬਣੇ ਸੀ।
ਹਾਂ, ਮੈਂ
ਗੋਲੇ ਸਿੱਟਦੇ ਨੇ, ਉਹਦੇ ਸੰਬੰਧੀ।
ਇੱਕ ਗੋਲਿਆਂ ਦਾ ਮਸਲਾ ਜਿਹੜਾ ਬਹੁਤ ਚੱਲ ਰਿਹਾ ਵੀ ਪੰਜਾਬ ਦੇ ਹੱਦ 'ਚ ਸੁੱਟੇ ਨੇ।
ਇੱਥੇ ਇਹ ਜਿਹੜੇ ਮੀਡੀਏਟਰ ਬਣਨ ਦੀ ਗੱਲ ਸੀ ਉਹਨਾਂ ਨੇ ਕੀਤੀ, ਜਿਹੜਾ ਆ ਗਿਆ ਗੋਲਿਆਂ ਦੀ ਗੱਲ, ਇਹ ਅਸੀਂ ਕੱਲ੍ਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਬਕਾਇਦਾ ਲਿਆਂਦੀ ਹੈ। ਔਰ ਤੁਹਾਡੇ ਮਾਧਿਅਮ ਤੋਂ ਫਿਰ ਮੈਂ ਸਾਡੀ ਮਾਨਯੋਗ ਹਾਈ ਕੋਰਟ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ, ਤੁਹਾਡੇ ਮਾਧਿਅਮ ਤੋਂ ਮੈਂ ਸਾਡੇ ਇੱਥੋਂ ਦੇ ਅਫਸਰ ਸਾਹਿਬਾਨਾਂ ਦੇ, ਸਾਡੇ ਸੀਐਮ ਸਾਹਿਬ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪੰਜਾਬ ਦੀ ਸੀਮਾ ਦੇ ਅੰਦਰ ਆ ਕੇ ਅਗਰ ਕੋਈ ਸਾਡੇ ਕਿਸਾਨਾਂ ਦੇ ਉੱਤੇ ਹਮਲਾ ਕਰਦਾ ਹੈ, ਉਹ ਕਾਨੂੰਨੀ ਅਪਰਾਧ ਹੈ, ਉਹ ਨਹੀਂ ਕਰ ਸਕਦਾ। ਕਿਉਂ ਨਹੀਂ ਰੋਕਿਆ ਜਾ ਰਿਹਾ ਪੰਜਾਬ ਗਵਰਨਮੈਂਟ ਤੋਂ? ਕਿਉਂ ਨਹੀਂ ਪੰਜਾਬ ਗਵਰਨਮੈਂਟ ਇਹਦੇ ਉੱਤੇ ਮਤਲਬ ਕੋਈ ਸੰਗਿਆਨ ਲੈ ਰਹੀ? ਪੁਲਿਸ ਉਹਨਾਂ ਤੇ ਕਾਰਵਾਈ ਕਰ ਸਕਦੀ ਹੈ ਹਰਿਆਣੇ ਦੇ ਉੱਤੇ, ਉਹਦੇ ਖਿਲਾਫ ਕਾਰਵਾਈ ਕਰੇ।
ਹਾਈ ਕੋਰਟ ਜਿਹੜਾ ਹੈਗਾ, ਹਾਈ ਕੋਰਟ ਕਿਤੇ ਨਾ ਕਿਤੇ
ਪੰਜਾਬ ਪੁਲਿਸ ਦੇ ਵੀ ਤੁਸੀਂ ਦੇਖਿਆ ਕਿ ਪੰਜਾਬ ਪੁਲਿਸ ਦੇ ਵੀ ਆ ਕੇ ਗੋਲੇ ਲੱਗੇ ਨੇ, ਉਹਨਾਂ ਦੇ ਵੀ ਜ਼ਖਮੀ ਹੋਏ ਨੇ।
ਦੇਖੋ, ਬੇਨਤੀ ਹੈ, ਜ਼ਖਮੀ ਹੋਏ ਨੇ, ਹੋਏ ਹੋਣਗੇ, ਪੱਤਰਕਾਰਾਂ ਦੇ ਬਹੁਤਿਆਂ ਦੇ ਲੱਗੇ ਗਏ ਨੇ,
ਹਾਂਜੀ।
ਕੀ ਕਿਸਾਨ ਜਥੇਬੰਦੀਆਂ ਕੋਈ ਲੀਗਲ ਐਕਸ਼ਨ ਲੈਣਗੇ ਇਸ ਪ੍ਰਤੀ?
ਵਿਚਾਰਾਂਗੇ। ਦੇਖੋ, ਮੈਂ ਇਕੱਲਾ ਨਹੀਂ ਆ ਕੁਛ ਵੀ, ਮਤਲਬ ਮੋਰਚਾ ਬਹੁਤ ਵੱਡਾ ਚੀਜ਼ ਹੁੰਦਾ ਹੈ, ਮੈਂ ਇਕੱਲਾ ਕਿਸੇ ਤਰ੍ਹਾਂ ਦਾ ਮਤਲਬ ਫੈਸਲਾ ਨਹੀਂ ਦੇ ਸਕਦਾ।
ਨਹੀਂ, ਬਾਕੀ ਜਥੇਬੰਦੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਸਾਡੇ ਖਿਲਾਫ ਬੋਲੀ ਨੇ, ਉਹ ਆਉਣਗੇ ਹੁਣ ਤੁਹਾਡੇ ਨਾਲ ਤੁਰਨਗੇ ਜਥੇਬੰਦੀਆਂ ਬਾਕੀ?
ਹਾਈ ਕੋਰਟ ਦੀ ਪ੍ਰਤੀਕਿਰਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਹਾਈ ਕੋਰਟ
ਤੁਸੀਂ ਕੋਈ ਗੱਲਬਾਤ ਕਰੋਗੇ ਉਹਨਾਂ ਦੇ ਨਾਲ?
ਤੁਸੀਂ ਯਾਰ ਇੱਕ ਜਣਾ ਸਵਾਲ ਕਰਿਆ ਕਰੋ ਤਾਂ ਕਿ ਮਤਲਬ ਨਾ ਹਰੇਕ ਦੇ ਸਵਾਲ ਦਾ ਜਵਾਬ ਦੇ।
ਡੱਲੇਵਾਲ ਸਾਹਿਬ, ਜੇਕਰ ਜਗ੍ਹਾ ਨਿਰਧਾਰਤ ਹੁੰਦੀ ਹੈ, ਜੇ ਜਗ੍ਹਾ ਨਿਰਧਾਰਤ ਹੁੰਦੀ ਹੈ ਤੇ ਕਿਸਾਨ ਜਾਣਗੇ
ਹਾਈ ਕੋਰਟ ਵਾਲਾ ਦੱਸ ਦਿਓ, ਹਾਈ ਕੋਰਟ।
ਹਾਈ ਕੋਰਟ ਨੇ ਬਹੁਤ ਵਧੀਆ ਸਾਡੇ ਹੱਕ 'ਚ ਟਿੱਪਣੀ ਦਿੱਤੀ ਹੈ।
ਉੱਥੇ?
ਚੰਗਾ ਹੁੰਦਾ ਹਾਈ ਕੋਰਟ ਇਹਨਾਂ ਨੂੰ ਸਖਤ ਹਦਾਇਤ ਕਰਦੀ, ਆਰਡਰ ਕਰਦੀ। ਇੱਕ ਗੱਲ ਰਹੀ ਗੱਲ ਕਿ ਅਸੀਂ ਇਹਨਾਂ ਤੋਂ ਮੰਗਿਆ ਹੈ ਕਿ ਸਾਨੂੰ ਜਗ੍ਹਾ ਦਿਓ, ਜੰਤਰ ਮੰਤਰ ਤੇ ਜਗ੍ਹਾ ਦਿਓ। ਅਗਰ ਉਹ ਜੰਤਰ ਮੰਤਰ ਦੇ ਉੱਤੇ ਜਗ੍ਹਾ ਦਿੰਦੇ ਨੇ ਤਾਂ ਅਸੀਂ ਵਿਚਾਰ ਕਰ ਸਕਦੇ ਹਾਂ, ਨਹੀਂ ਤਾਂ ਜਿਹੜੇ ਹਾਲਾਤ ਹੁਣ ਬਣੇ ਨੇ, ਹੁਣ ਉਹ ਹਾਲਾਤ ਉਦੋਂ ਨਾਲੋਂ ਪਰਿਸਥਿਤੀਆਂ ਚੇਂਜ ਨੇ। ਉਹ ਉਹਨਾਂ ਪਰਿਸਥਿਤੀਆਂ ਦੇ ਮੁਤਾਬਕ, ਹੁਣ ਦੀਆਂ ਪਰਿਸਥਿਤੀਆਂ ਮੁਤਾਬਕ ਹੁਣ ਸੋਚਾਂਗੇ, ਉਹਨਾਂ ਪਰਿਸਥਿਤੀਆਂ ਮੁਤਾਬਕ ਉਦੋਂ ਸੋਚ ਕੇ ਅਸੀਂ ਇਹਨਾਂ ਤੋਂ ਜਗ੍ਹਾ ਮੰਗੀ ਸੀ।
ਮੰਗਾਂ ਤੋਂ ਬਿਨਾਂ ਵਾਪਸ ਜਾਓਗੇ ਜਾਂ ਨਹੀਂ?
ਦੇਖੋ, ਮੰਗਾਂ ਲੈਣ ਆਈ ਦੀਆਂ, ਕਦੇ ਨਹੀਂ ਇਹ ਸੋਚ ਕੇ ਆਈਦਾ ਕਿ ਇਹਨਾਂ ਨੂੰ ਅਸੀਂ ਲਏ ਤੋਂ ਬਿਨਾਂ ਵਾਪਸ ਜਾਵਾਂਗੇ। ਹਮੇਸ਼ਾ ਇਹ ਭਾਵਨਾ ਲੈ ਕੇ ਚੱਲੇ ਹਾਂ ਕਿ ਜਿਹੜੀਆਂ ਗੱਲਾਂ ਲੈ ਕੇ ਚੱਲੇ ਹਾਂ ਉਹਨਾਂ ਨੂੰ ਮਨਾ ਕੇ ਆਵਾਂ। ਦੂਜੀ ਗੱਲ ਮੈਂ ਕਹਿ ਦਿਆਂ, ਇਹ ਮੰਗਾਂ ਨਹੀਂ, ਇਹ ਕਮਿਟਮੈਂਟ ਹੋਈਆਂ ਨੇ ਸਰਕਾਰ ਦੀਆਂ। ਵੱਖ-ਵੱਖ ਸਮਿਆਂ ਤੇ ਲੋਕਾਂ ਨਾਲ ਕਮਿਟਮੈਂਟ ਹੈ, ਉਹਨਾਂ ਦੇ ਵਾਅਦੇ ਨੇ। ਉਹ ਵਾਅਦਿਆਂ ਨੂੰ ਸਰਕਾਰ ਨੂੰ ਪੂਰੇ ਕਰਵਾਉਣ ਵਾਸਤੇ, ਯਾਦ ਦਿਲਾਉਣ ਵਾਸਤੇ ਅਸੀਂ ਚੱਲੇ ਹਾਂ ਔਰ ਉਹ ਪੂਰੇ ਕਰਵਾਉਣਾ ਸਮੇਂ ਦੀ ਲੋੜ ਹੈ, ਉਹਦੇ ਤੇ ਅਸੀਂ ਲੜ ਰਹੇ ਹਾਂ।
ਜੇ ਬਾਰਡਰ ਨਾ ਟੁੱਟੇ ਤਾਂ ਇੱਥੇ ਸਟੇਜ ਲੱਗੂਗੀ ਜੀ, ਇੱਥੋਂ ਚੱਲੂਗਾ ਕੰਮ?
ਡੱਲੇਵਾਲ ਸਾਹਿਬ, ਡੈਡਲੌਕ ਕਦੋਂ ਟੁੱਟੇਗਾ?
ਇਹ ਦੇਖੋ, ਬਾਰਡਰ ਨਾ ਟੁੱਟੇ ਵਾਲੀ ਗੱਲ ਬਾਅਦ ਦੀ ਹੈ ਨਾ, ਹਜੇ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜੀ।
ਟੁੱਟਦੀ ਹੈ ਕਿ ਨਹੀਂ ਟੁੱਟਦੀ ਬਾਅਦ 'ਚ ਦੇਖਾਂਗੇ। ਸਾਰੇ ਜਾਣੇ ਮਿਲ ਕੇ ਬਹਿ ਕੇ ਫੈਸਲਾ ਲਵਾਂਗੇ ਵੀ ਅਸੀਂ ਕਿਹੜੀ ਚੀਜ਼ ਸਾਨੂੰ ਪੋਜ਼ਿਟਿਵ ਲੱਗਦੀ ਹੈ, ਉਹ ਤੇ ਚੱਲਾਂਗੇ।
ਡੱਲੇਵਾਲ ਸਾਹਿਬ, ਡੈਡਲੌਕ ਕਦੋਂ ਟੁੱਟੇਗਾ?
ਡੱਲੇ ਸਾਹਿਬ, ਹੁਣ ਜਿਹੜਾ ਟਾਈਮ ਐਟ ਪ੍ਰੈਜ਼ੈਂਟ ਹੈ, ਹੁਣ ਤੁਸੀਂ ਇਸ ਤੋਂ ਬਾਅਦ ਅਗਲੀ ਕੀ ਕਾਰਵਾਈ ਇੱਥੇ ਤੁਸੀਂ ਹੁਣ ਜਾ ਕੇ ਫੇਰ ਉੱਥੇ ਕੱਲ ਵਾਲੀ ਕੋਸ਼ਿਸ਼ ਕਰੋਗੇ ਜਾਂ ਹਜੇ?
ਅਸੀਂ ਦੇਖੀ, ਮੈਂ ਫਿਰ ਬੇਨਤੀ ਕਰਦਾ, ਮੈਂ ਇਕੱਲਾ ਨਹੀਂ ਹਾਂ। ਮੈਂ ਤੁਹਾਨੂੰ ਪਹਿਲੇ ਬੇਨਤੀ ਕਰ ਚੁੱਕਿਆ ਕਿ ਮੈਂ ਤਾਂ ਸਾਡੇ ਜ਼ਖਮੀਆਂ ਦੀ ਖਬਰ ਲੈਣ ਗਿਆ ਸੀ, ਉਹਨਾਂ ਦੀ ਖਬਰ ਲੈ ਕੇ ਆ ਰਿਹਾ। ਹੁਣ ਅਸੀਂ ਆਪਸ ਵਿੱਚ ਸਾਰੇ ਜਾਣੇ ਬੈਠਾਂਗੇ, ਸਾਰੀਆਂ ਆਰਗੇਨਾਈਜੇਸ਼ਨਾਂ ਇਕੱਠੀਆਂ ਬਹਿਣਗੀਆਂ, ਬਹਿ ਕੇ ਅਸੀਂ ਅੱਗੇ ਕੀ ਕਰਨਾ ਉਹ ਤੇ ਵਿਚਾਰ ਕਰਾਂਗੇ।
ਡੱਲੇਵਾਲ ਸਾਹਿਬ, ਕਿਸਾਨ ਵੀ ਟਕਰਾ ਨਹੀਂ ਚਾਹੁੰਦੇ, ਸਰਕਾਰ ਕਹਿ ਰਹੀ ਅਸੀਂ ਵੀ ਟਕਰਾ ਨਹੀਂ ਚਾਹੁੰਦੇ, ਫਿਰ ਇਹ ਜਿਹੜਾ ਡੈਡਲੌਕ ਆ ਦੋਨਾਂ ਤਰ੍ਹਾਂ ਦਰਮਿਆਨ, ਇਹ ਕਦੋਂ ਟੁੱਟੇਗਾ?
ਸਿੱਧਾ ਸਰਕਾਰ ਨੇ ਤੋੜਨਾ ਜੀ, ਸਰਕਾਰ ਸਾਡੇ ਕੋਲੋਂ ਅੱਜੇ ਤੋੜ ਲੇ। ਸਰਕਾਰ ਸਾਨੂੰ ਬਿਲਕੁਲ ਮੀਟਿੰਗ ਨਾ ਦੇਵੇ, ਅਸੀਂ ਮੀਟਿੰਗ ਨਹੀਂ ਮੰਗਦੇ। ਅਸੀਂ ਸਰਕਾਰ ਨੂੰ ਕਹਿੰਦੇ ਉੱਥੋਂ ਬੈਠੇ ਅਨਾਉਂਸਮੈਂਟ ਕਰਨ, ਸਾਡੇ ਕੋਲੇ ਉਹ ਬਣਾ ਕੇ ਸਾਰਿਆਂ ਦੇ ਨੋਟੀਫਿਕੇਸ਼ਨ ਦੇ ਕੇ ਭੇਜ ਦੇਣ, ਅਸੀਂ ਇੱਥੋਂ ਹੀ ਜੈਕਾਰਾ ਲਾ ਕੇ ਉਹਦੀ ਜੇਤੂ ਰੈਲੀ ਕਰਕੇ ਵਾਪਸ ਮੁੜ ਜਾਂਗੇ। ਸਾਡਾ ਦਿੱਲੀ ਨਾਲ ਕੋਈ ਸੰਬੰਧ ਨਹੀਂ, ਸਾਡਾ ਕੋਈ ਦਿੱਲੀ ਜਾ ਕੇ ਬਹਿਣਾ ਚਾਅ ਹੈ। ਲੇਕਿਨ ਇੱਕ ਗੱਲ ਜ਼ਰੂਰ ਧਿਆਨ ਰੱਖਿਓ, ਇੱਕ ਪੰਜਾਬੀਆਂ ਦੀ ਕਹਾਵਤ ਹੁੰਦੀ ਹੈ ਵੀ ਸਾਡੀ ਤਾਂ ਹਾਂਡੀ ਗਈ ਪਰ ਕੁੱਤੇ ਦੀ ਪਦੀੜ ਪੈ ਗਈ। ਇਹ ਸਮਝ ਰੱਖਣਾ ਲੱਗ ਰਿਹਾ ਪੈ ਗਈ ਨਾ।
ਜੀ ਬਿਲਕੁਲ।
ਜਿਹੜੇ ਕਹਿੰਦੇ ਸੀ ਕਿਸਾਨਾਂ ਨੂੰ ਐ ਨਹੀਂ ਕਰਨ ਦੇਣਾ, ਉਹ ਸਾਰੀ ਦਿੱਲੀ ਚਾਰ ਚੁਫੇਰਿਓਂ ਘੇਰੀ ਬੈਠੇ ਨੇ। ਯਾਰ ਤੂੰ ਦਿੱਲੀ ਦਾ ਰਾਜਾ ਹੈ, ਤੂੰ ਭਾਰਤ ਦਾ ਪ੍ਰਧਾਨ ਮੰਤਰੀ ਹੈ, ਰੋਜ਼ ਚੈਨਲਾਂ ਤੇ ਕਹਿਣਾ ਜਾ ਜਾ ਕੇ, ਰੋਜ਼ ਤੂੰ ਵੱਡੀਆਂ ਵੱਡੀਆਂ ਕਾਨਫਰੰਸਾਂ ਇਕੱਠਾਂ 'ਚ ਕਹਿਣਾ ਬਾਹਰਲੇ ਦੇਸ਼ਾਂ 'ਚ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਇਹ ਲੋਕਤੰਤਰ ਹੈ। ਇਹ ਕਿਹੜਾ ਲੋਕਤੰਤਰ ਹੈ ਕਿ ਦੇਸ਼ ਦੇ ਲੋਕਾਂ ਨੂੰ ਤੂੰ ਦਿੱਲੀ ਨਾ ਆਉਣ ਦਿਓ? ਸੋ ਇਹ ਦੇਖ ਰਿਹਾ ਹੈ, ਮਿਲ ਜੇਗਾ ਕੋਈ ਨਾ ਕੋਈ, ਅਗਰ ਕਿਸੇ ਨਾ ਕਿਸੇ ਸਟੇਜ ਤੇ ਇਸੇ ਮੋਦੀ ਨੂੰ ਕਾਲਰ ਫੜ ਕੇ ਕਹਿਣ ਵਾਲਾ ਕਿ ਭਾਈ ਆਹ ਦੇਖ, ਤੂੰ ਅੱਜ ਇਹ ਕਹਿ ਰਿਹਾ ਕਿ ਵੱਡਾ ਲੋਕਤੰਤਰ ਹੈ, ਆਹ ਕਿਸਾਨਾਂ ਦੇ ਗੋਲੇ ਸਿੱਟੇ ਜਾ ਰਹੇ ਨੇ, ਆਹ ਜਿਹੜੇ ਤੂੰ ਦੋਨਾਂ ਬਾਰਡਰਾਂ ਦੇ ਉੱਤੇ, ਆਹ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਲਗਭਗ 30 ਤੋਂ ਵੱਧ ਮੁੰਡੇ ਇੱਥੇ ਮੈਂ ਜਿਨ੍ਹਾਂ ਦੀ ਹੁਣ ਖਾਰ ਸਾਰ ਲੈ ਕੇ ਆਇਆ, ਤਿੰਨ ਹਜੇ ਸਾਨੂੰ ਪਰਲੇ ਪਾਸੇ, ਬਹੁਤ ਸਾਰੇ ਉਹ ਨੇ ਜਿਨ੍ਹਾਂ ਨੂੰ ਟਰੀਟਮੈਂਟ ਕਰਕੇ ਹੀ ਛੱਡ ਦਿੱਤਾ ਗਿਆ, 30 ਦਾ ਇਲਾਜ ਚੱਲਿਆ। ਸੋ ਮੇਰੀ ਬੇਨਤੀ ਹੈ ਵੀ ਇੰਨਿਆਂ ਨੂੰ ਕਰਕੇ ਇਹੀ ਹਾਲਾਤ ਖਨੌਰੀ ਬਾਰਡਰ ਤੇ 30 ਬੱਤੀਆਂ ਦੀ ਰਿਪੋਰਟ ਉੱਥੋਂ ਆ ਰਹੀ ਹੈ।
ਇੰਨੇ ਲੋਕਾਂ ਦੇ ਗੋਲੇ ਮਾਰ ਕੇ, ਇੰਨੇ ਲੋਕਾਂ ਦੇ ਤੁਸੀਂ ਰਬੜ ਬੁਲਟ ਮਾਰ ਕੇ, ਅੱਜ ਹਜੇ ਤੁਸੀਂ ਕਹਿੰਦੇ ਲੋਕਤੰਤਰ ਹੈ, ਮਿਲ ਜੇਗਾ ਕੋਈ ਨਾ ਕੋਈ ਕਾਲਰ ਤੇ ਫੜ ਕੇ ਗੱਲ ਕਰਾਂਗੇ।
ਭਾਰਤ ਪੱਧਰ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਤੁਸੀਂ ਸੰਪਰਕ 'ਚ ਹੋ, ਉਹਨਾਂ ਦਾ ਕੀ ਰਿਸਪੌਂਸ ਹੈ ਜੇ ਤੁਸੀਂ ਉਧਰ ਨੂੰ ਜਾਂਦੇ ਹੋ ਤੇ?
ਦੇਖੋ, ਬੇਨਤੀ ਹੈ, ਕਰਨਾਟਕਾ ਸਾਡੇ ਵਿੱਚ ਬੈਠਾ ਹੈ, ਕੇਰਲਾ, ਤਾਮਿਲਨਾਡੂ, ਉੜੀਸਾ, ਬਿਹਾਰ, ਬੰਗਾਲ, ਤੇਲੰਗਾਨਾ, ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਹਰਿਆਣਾ, ਰਾਜਸਥਾਨ, ਹਰਿਆਣਾ, ਇਹ ਸਾਰੀਆਂ ਸਟੇਟਾਂ ਸਾਡੇ ਨਾਲ ਬੈਠੀਆਂ ਨੇ। ਇਹਨਾਂ 'ਚ ਕਿਸੇ ਕਿਸੇ ਦਾ ਸਮਰਥਨ ਕਮਜ਼ੋਰ ਨਹੀਂ।